ਮਾਲਵਾ ਨਿਵਾਸੀਆਂ ਦੇ ਸਾਹਮਣੇ ਆਈ ਨਵੀਂ ਆਫਤ, ਦਿਨ ਬ ਦਿਨ ਬੱਤਰ ਹੋ ਰਹੇ ਨੇ ਹਾਲਾਤ, ਪਸ਼ੂਆਂ ਨੂੰ ਕੱਟ ਰਹੀਆਂ ਨੇ ਮੱਛੀਆਂ ਤੇ ਹੋ ਰਿਹਾ ਹੈ ਵੱਡਾ ਨੁਕਸਾਨ। ਜੀ ਹਾਂ, ਇਹ ਖਬਰ ਤਲਵੰਡੀ ਭਾਈ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਮਾਲਵਾ ਦੇ ਲੋਕਾਂ ਨੂੰ ਵੱਡੀ ਤੇ ਨਵੀਂ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਤ ਦਿਨ ਬ ਦਿਨ ਬੱਤਰ ਹੋ ਰਹੇ ਨੇ, ਪਸ਼ੂਆਂ ਨੂੰ ਮੱਛੀਆਂ ਕੱਟ ਰਹੀਆਂ ਨੇ, ਜਿਸ ਦੇ ਨਾਲ ਭਾਰੀ ਨੁਕਸਾਨ ਹੋ ਰਿਹਾ ਹੈ। ਦਰਅਸਲ ਇਹ ਜਿਹੜੀ ਆਫਤ ਹੈ ਕੁਦਰਤੀ ਤੌਰ ਤੇ ਨਹੀਂ ਆਈ, ਬਲਕਿ ਲੋਕਾਂ ਦੀ ਖੁਦ ਸਹੇੜੀ ਹੋਈ ਆਫਤ ਹੈ, ਜਿਸ ਦੇ ਨਾਲ ਵੱਡਾ ਨੁਕਸਾਨ ਹੋ ਰਿਹਾ ਹੈ। ਪਸ਼ੂ ਧਨ ਨੂੰ ਜਿਹੜਾ ਕਿ ਵੱਡਾ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਦੱਸ ਦਈਏ ਕਿ ਇੱਥੇ ਕੁਝ ਲੋਕਾਂ ਦੇ ਵੱਲੋਂ ਕਾਨੂੰਨੀ ਤੌਰ ਤੇ ਪਾਬੰਦੀ ਲਗਾਈ ਵਾਲੀਆਂ ਜਿਹੜੀਆਂ ਮੱਛੀਆਂ ਨੇ ਉਹ ਪਾਲੀਆਂ ਜਾ ਰਹੀਆਂ ਨੇ। ਖਾਸ ਤੌਰ ਤੇ ਥਾਈ ਮੰਗੂਰ ਨਾਮ ਦੀ ਇਹ ਮੱਛੀ, ਜਿਸ ਦੀ ਕਿ ਕਾਨੂੰਨੀ ਤੌਰ ਤੇ ਪਾਬੰਦੀ ਹੈ, ਇਸ ਨੂੰ ਪਾਲਿਆ ਜਾ ਰਿਹਾ ਹੈ ਤੇ ਘੱਟ ਲਾਗਤ ਦੇ ਵਿੱਚ ਵੱਧ ਮੁਨਾਫਾ ਕਮਾਉਣ ਦਾ ਲਾਲਚ ਇਹ ਲੋਕ ਕਰਦੇ ਨੇ, ਜਿਸ ਕਰਕੇ ਇਹ ਮੱਛੀ ਪਾਲੀ ਜਾ ਰਹੀ ਹੈ। ਦੱਸ ਦਈਏ ਕਿ ਇਕੱਲੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੀ ਸੈਂਕੜੇ ਏਕੜ ਜਿਹੜੀ ਉੱਥੇ ਫਾਰਮ ਬਣਾਏ ਹੋਏ ਨੇ, ਜਿਨ੍ਹਾਂ ਦੇ ਵਿੱਚ ਕੁਝ ਹੋਰ ਮੱਛੀਆਂ ਵੀ ਪਾਲੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਕਤਲਾ, ਰਹੂ ਤੇ ਹੋਰ ਕਈ ਕਿਸਮ ਦੀਆਂ ਮੱਛੀਆਂ ਪਾਲੀਆਂ ਜਾ ਰਹੀਆਂ ਨੇ। ਤੇ ਨਾਲ ਹੀ ਇਹਨਾਂ ਲੋਕਾਂ ਦੇ ਵੱਲੋਂ ਜਿਹੜੀ ਕਾਨੂੰਨੀ ਤੌਰ ਤੇ ਜਿਹੜੀ ਪਾਬੰਦੀ ਲਗਾਈ ਹੋਈ ਹੈ, ਇਹ ਮੱਛੀ ਵੀ ਪਾਲੀ ਜਾ ਰਹੀ ਹੈ, ਜਿਸ ਦੇ ਨਾਲ ਪਸ਼ੂ ਧਨ ਨੂੰ ਵੱਡਾ ਨੁਕਸਾਨ ਹੋ ਰਿਹਾ ਹੈ। ਦੱਸ ਦਈਏ, ਪਹਿਲਾਂ ਵਿਭਾਗ ਨੇ ਤਾਂ ਇਸ ਦੇ ਵੱਲ ਧਿਆਨ ਹੀ ਨਹੀਂ ਦਿੱਤਾ। ਜਦੋਂ ਇਹ ਗੱਲ ਮੀਡੀਆ ਦੇ ਵਿੱਚ ਆਈ ਤਾਂ ਫਿਰ ਵਿਭਾਗ ਤੇ ਸਰਕਾਰ ਨੇ ਇਸ ਗੱਲ ਵੱਲ ਧਿਆਨ ਦਿੱਤਾ ਹੈ ਤੇ ਇਸ ਸਬੰਧ ਦੇ ਵਿੱਚ ਇੱਕ ਪੱਤਰ ਵੀ ਜਾਰੀ ਕੀਤਾ ਗਿਆ ਸੀ, ਪਰੰਤੂ ਇਹਨਾਂ ਲੋਕਾਂ ਦੇ ਵੱਲੋਂ ਇਸ ਤੇ ਅਮਲ ਨਹੀਂ ਕੀਤਾ ਗਿਆ। ਦੱਸ ਦਈਏ ਕਿ ਥਾਈ ਮੰਗੂਰ ਨਾਂ ਦੀ ਜਿਹੜੀ ਮੱਛੀ ਹੈ, ਇਸ ਨੂੰ ਪਾਲਣ ਦੇ ਵਿੱਚ ਬਹੁਤੀ ਮਿਹਨਤ ਨਹੀਂ ਕਰਨੀ ਪੈਂਦੀ ਤੇ ਬਹੁਤ ਘੱਟ ਸਮੇਂ ਦੇ ਵਿੱਚ ਹੀ ਇਹ ਖਾਣ ਦੇ ਲਈ ਤਿਆਰ ਵੀ ਹੋ ਜਾਂਦੀ ਹੈ। ਇਸ ਕਰਕੇ ਲੋਕ ਘੱਟ ਲਾਗਤ ਦੇ ਨਾਲ ਵੱਧ ਮੁਨਾਫਾ ਕਮਾਉਣ ਦਾ ਜਿਹੜਾ ਲਾਲਚ ਕਰਦੇ ਨੇ, ਇਸ ਕਰਕੇ ਇਸ ਮੱਛੀ ਦੀ ਜਿਹੜੀ ਹੈ ਪਾਲਣਾ ਉਹ ਕਰਦੇ ਨੇ ਤਾਂ ਕਿ ਉਹਨਾਂ ਨੂੰ ਵੱਡਾ ਮੁਨਾਫਾ ਹੋ ਸਕੇ। ਦੱਸ ਦਈਏ ਕਿ ਇੱਥੇ ਲਗਭਗ 60% ਜਿਹੜੀਆਂ ਮੱਛੀਆਂ ਨੇ, ਜਿਹੜੀਆਂ ਥਾਈ ਮੰਗੂਰ ਨੇ, ਉਹਨਾਂ ਤੇ ਜਿਹੜੇ ਲੋਕ ਇਹ ਪਾਲਣਾ ਕਰਦੇ ਨੇ, ਉਹਨਾਂ ਤੇ ਹੈ ਤਾਂ ਪਾਬੰਦੀ, ਪਰੰਤੂ ਫਿਰ ਵੀ ਇਹ ਲੋਕ ਉਹਨਾਂ ਨੂੰ ਪਾਲਦੇ ਨੇ ਤਾਂ ਕਿ ਵੱਡਾ ਮੁਨਾਫਾ ਕਮਾਇਆ ਜਾ ਸਕੇ। ਬਹੁਤ ਘੱਟ ਸਮੇਂ ਦੇ ਵਿੱਚ ਇਹ ਮੱਛੀ ਤਿਆਰ ਹੋ ਜਾਂਦੀ ਹੈ, ਇਸ ਕਰਕੇ ਲੋਕ ਇਸ ਮੱਛੀ ਦੀ ਪਾਲਣਾ ਕਰਦੇ ਨੇ, ਇਸ ਨੂੰ ਜਿਹੜਾ ਇੱਕ ਵੱਡਾ ਮੁਨਾਫਾ ਇਸ ਤੋਂ ਕਮਾਉਣਾ ਚਾਹੁੰਦੇ ਨੇ। ਦੱਸ ਦਈਏ ਕਿ ਜਦੋਂ ਪੰਚਾਇਤੀ ਛੱਪੜਾਂ ਦੇ ਵਿੱਚ ਪਸ਼ੂਆਂ ਨੂੰ ਪਾਣੀ ਪਿਲਾਉਣ ਤੇ ਨਹਾਉਣ ਲਈ ਲੈ ਕੇ ਆਇਆ ਜਾਂਦਾ ਹੈ, ਉਦੋਂ ਇਹ ਜਿਹੜੀਆਂ ਮੱਛੀਆਂ ਨੇ ਪਸ਼ੂਆਂ ਨੂੰ ਕੱਟ ਦਿੰਦੀਆਂ ਨੇ, ਇਸ ਕਰਕੇ ਉਹਨਾਂ ਦੇ ਮੂੰਹ ਤੇ ਜ਼ਖਮ ਹੋ ਜਾਂਦੇ ਨੇ। ਕਈ ਪਸ਼ੂ ਵਛੜੂ ਕਟੜੂ ਮਰੇ ਵੀ ਨੇ ਇਹਨਾਂ ਮੱਛੀਆਂ ਦੇ ਕੱਟਣ ਦੇ ਨਾਲ ਤੇ ਬਹੁਤ ਸਾਰੇ ਜਿਹੜੇ ਕਿਸਾਨ ਨੇ ਉਹ ਇਸ ਗੱਲ ਤੋਂ ਬਹੁਤ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਮੱਛੀ ਦੇ ਪਾਲਣ ਤੇ ਜਿਹੜੀ ਪਾਬੰਦੀ ਲੱਗਣੀ ਚਾਹੀਦੀ ਹੈ, ਪਰੰਤੂ ਫਿਰ ਵੀ ਜਿਹੜੇ ਲੋਕ ਨੇ ਇਸ ਮੱਛੀ ਨੂੰ ਪਾਲ ਰਹੇ ਨੇ।
ਜਿਸ ਦੇ ਨਾਲ ਇੱਕ ਵੱਡੀ ਮੁਸੀਬਤ ਖੜੀ ਹੋਈ ਪਈ ਹੈ ਤੇ ਭਾਰੀ ਨੁਕਸਾਨ ਹੋ ਰਿਹਾ ਹੈ। ਦੱਸ ਦਈਏ ਕਿ ਕਈ ਪਸ਼ੂਆਂ ਦੇ ਮਰਨ ਦੀ ਖਬਰ ਵੀ ਸਾਹਮਣੇ ਆਈ ਹੈ। ਹਾਲਾਂਕਿ ਹੁਣ ਵਿਭਾਗ ਤੇ ਸਰਕਾਰ ਇਸ ਗੱਲ ਦੇ ਵੱਲ ਖਾਸ ਧਿਆਨ ਦੇ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਮੱਛੀ ਦੇ ਪਾਲਣ ਤੇ ਹੁਣ ਬਿਲਕੁਲ ਹੀ ਪਾਬੰਦੀ ਲਗਾ ਦਿੱਤੀ ਜਾਵੇਗੀ।